ਕੈਨੇਡਾ ਤੋਂ ਬੇਹੱਦ ਮੰਦਭਾਗੀ ਖਬਰ ਹੈ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਤੇਤੀ ਸਾਲਾਂ ਦੇ ਪੰਜਾਬੀ ਮੁੰਡੇ ਦੀ ਮੌਤ ਹੈ ਜਿਹੜੀ ਉਹ ਹੋਈ ਹੈ। ਤਾਂ ਇਸ ਤੇਤੀ ਸਾਲਾਂ ਦੇ ਪੰਜਾਬੀ ਮੁੰਡੇ ਨੂੰ ਕੈਨੇਡਾ ਦੇ ਵਿੱਚ ਅਟੈਕ ਆਇਆ, ਜਿਸ ਕਰਕੇ ਉਸ ਦੀ ਮੌਤ ਹੈ ਜਿਹੜੀ ਉਹ ਹੋਈ ਹੈ। ਤਾਂ ਬਰਿੰਦਰ ਸਿੰਘ ਮ੍ਰਿਤਕ ਦਾ ਨਾਮ ਹੈ ਜਿਹੜਾ ਉਹ ਦੱਸਿਆ ਜਾ ਰਿਹਾ। ਹਲੇ ਚਾਰ ਦਿਨ ਪਹਿਲਾਂ ਹੀ ਇਹ ਕੈਨੇਡਾ ਪਹੁੰਚਿਆ ਸੀ। ਕੈਨੇਡਾ ਪਹੁੰਚ ਕੇ ਪਰਿਵਾਰ ਦੇ ਨਾਲ ਗੱਲਬਾਤ ਕਰਦਾ, ਪਰ ਅਚਾਨਕ ਇਸ ਮੁੰਡੇ ਨੂੰ ਅਟੈਕ ਆ ਜਿਹੜਾ ਉਹ ਆ ਜਾਂਦਾ, ਜਿਸ ਕਰਕੇ ਇਸ ਮੁੰਡੇ ਦੀ ਮੌਤ ਹੈ ਜਿਹੜੀ ਉਹ ਹੋ ਜਾਂਦੀ ਹੈ। ਤਾਂ ਕਪੂਰਥਲਾ ਦੇ ਮੰਡੇਰ ਪਿੰਡ ਦਾ ਇਹ ਨੌਜਵਾਨ ਆ ਜਿਹੜਾ ਰਹਿਣ ਵਾਲਾ ਸੀ, ਬਰਿੰਦਰ ਸਿੰਘ ਇਸ ਦਾ ਨਾਮ ਹੈ ਜਿਹੜਾ ਉਹ ਦੱਸਿਆ ਜਾ ਰਿਹਾ। ਤਾਂ ਤੇਤੀ ਸਾਲ ਇਸ ਮੁੰਡੇ ਦੀ ਉਮਰ ਸੀ। ਬਾਰਾਂ ਤਰੀਕ ਨੂੰ ਪੰਜਾਬ ਤੋਂ ਤੁਰਦਾ ਹੈ, ਪੰਜਾਬ ਤੋਂ ਤੁਰ ਕੇ ਕੈਨੇਡਾ ਪਹੁੰਚ ਜਾਂਦਾ ਹੈ। ਕੈਨੇਡਾ ਪਹੁੰਚ ਕੇ ਆਪਣੇ ਯਾਰ ਦੋਸਤ ਦੇ ਨਾਲ ਉਸਦੇ ਕਮਰੇ ਦੇ ਵਿੱਚ ਰਹਿੰਦਾ, ਆਪਣੇ ਘਰਦਿਆਂ ਨਾਲ ਗੱਲਬਾਤ ਕਰਦਾ, ਪਰ ਅਚਾਨਕ ਜਦੋਂ ਦੂਜੇ ਦਿਨ ਇਸ ਮੁੰਡੇ ਦਾ ਯਾਰ ਦੋਸਤ ਕੰਮ ਤੇ ਚਲੇ ਜਾਂਦਾ, ਤਾਂ ਸ਼ਾਮ ਨੂੰ ਆ ਕੇ ਜਦੋਂ ਇਸ ਮੁੰਡੇ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਸ ਸਮੇਂ ਤੱਕ ਇਸ ਮੁੰਡੇ ਦੀ ਮੌਤ ਹੈ ਜਿਹੜੀ ਉਹ ਹੋ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਇਸ ਮੁੰਡੇ ਨੂੰ ਅਟੈਕ ਆਇਆ। ਤੇਤੀਆਂ ਸਾਲਾਂ ਦਾ ਇਹ ਮੁੰਡਾ ਨੌਜਵਾਨ ਸੀ, ਜਿਹੜਾ ਕਿ ਹਲੇ ਚਾਰ ਦਿਨ ਪਹਿਲਾਂ ਹੀ ਕੈਨੇਡਾ ਦੀ ਧਰਤੀ ਦੇ ਉੱਪਰ ਪਹੁੰਚਿਆ ਸੀ। ਚੰਗੇ ਭਵਿੱਖ ਦੇ ਲਈ, ਘਰ ਦੇ ਹਾਲਾਤ ਸੁਧਾਰਨ ਦੇ ਲਈ ਗਿਆ ਸੀ, ਪਰ ਉੱਥੇ ਜਾ ਕੇ ਅਟੈਕ ਦਾ ਸ਼ਿਕਾਰ ਆ ਜਿਹੜਾ ਉਹ ਹੋ ਜਾਂਦਾ, ਜਿਸ ਕਰਕੇ ਉਸ ਦੀ ਮੌਤ ਹੈ ਜਿਹੜੀ ਉਹ ਹੋ ਜਾਂਦੀ ਹੈ। ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਆ ਜਿਹੜਾ ਉਹ ਹੋਇਆ ਪਿਆ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਇੱਕ ਮਾਂ ਦਾ ਵਿਰਲਾਪ ਆ ਜਿਹੜਾ ਉਹ ਦੇਖਿਆ ਨਹੀਂ ਜਾ ਰਿਹਾ, ਕਿਉਂਕਿ ਜਵਾਨ ਪੁੱਤ ਸੀ, ਤੇਤੀਆਂ ਸਾਲਾਂ ਦੀ ਇਸ ਮੁੰਡੇ ਦੀ ਉਮਰ ਸੀ, ਜਿਹੜਾ ਕਿ ਹਲੇ ਚਾਰ ਦਿਨ ਪਹਿਲਾਂ ਹੀ ਪੰਜਾਬ ਤੋਂ ਕੈਨੇਡਾ ਦੀ ਧਰਤੀ ਦੇ ਉੱਪਰ ਗਿਆ ਸੀ, ਚੰਗੇ ਭਵਿੱਖ ਦੇ ਲਈ ਗਿਆ ਸੀ। ਇਹ ਸੋਚ ਰਿਹਾ ਸੀ ਕਿ ਘਰ ਦੇ ਹਾਲਾਤ ਬਦਲ ਦਵਾਂਗਾ, ਪਰ ਉੱਥੇ ਜਾ ਕੇ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ ਹੈ, ਅਟੈਕ ਆ ਜਾਂਦਾ, ਜਿਸ ਕਰਕੇ ਉਸ ਦੀ ਮੌਤ ਹੈ ਜਿਹੜੀ ਉਹ ਹੋ ਜਾਂਦੀ ਹੈ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਤਸਵੀਰ ਦੇਖ ਸਕਦੇ ਹੋ, ਇਹ ਕਪੂਰਥਲਾ ਦੇ ਪਿੰਡ ਮੰਡੇਰ ਦਾ ਰਹਿਣ ਵਾਲਾ ਨੌਜਵਾਨ ਸੀ, ਜਿਸ ਦਾ ਨਾਮ ਬਰਿੰਦਰ ਸਿੰਘ ਦੱਸਿਆ ਜਾ ਰਿਹਾ ਤੇ ਉਮਰ ਮਹਿਜ਼ ਤੇਤੀ ਸਾਲ ਸੀ ਤੇ ਚਾਰ ਦਿਨ ਪਹਿਲਾਂ ਹੀ ਹਜੇ ਕੈਨੇਡਾ ਦੀ ਧਰਤੀ ਦੇ ਉੱਪਰ ਪਹੁੰਚਿਆ ਸੀ, ਪਰ ਅਚਾਨਕ ਉਸ ਮੁੰਡੇ ਨੂੰ ਅਟੈਕ ਆ ਜਾਂਦਾ, ਜਿਸ ਕਰਕੇ ਉਸ ਦੀ ਮੌਤ ਹੈ ਜਿਹੜੀ ਉਹ ਹੋ ਜਾਂਦੀ ਹੈ।
ਜਿਹੜੇ ਬੱਚੇ ਦੀ ਵਿਦੇਸ਼ ਵਿੱਚ ਮੌਤ ਹੋਈ ਆ, ਕਿੰਨੀ ਕੁ ਉਹਨਾਂ ਦੀ ਉਮਰ ਸੀਗੀ?
ਤੇਤੀ ਸਾਲ ਦਾ ਜੀ, ਤੇਤੀ ਸਾਲ ਦਾ।
ਹੈਂਜੀ, ਤੁਹਾਡੇ ਕੀ ਲੱਗਦੇ ਸੀਗੇ?
ਭਤੀਜਾ ਮੇਰਾ।
ਕੁਝ ਦਿਨ ਹੀ ਪ- ਪਹਿਲੋਂ ਬਾ- ਬਾਹਰ ਗਿਆ ਸੀਗੇ।
ਹਾਂਜੀ,
ਪਰਿਵਾਰ 'ਚ ਉਦੋਂ ਬੜਾ ਖੁਸ਼ੀ ਦਾ ਮਾਹੌਲ ਹੋਊਗਾ,
ਬਿਲਕੁਲ ਬਿਲਕੁਲ
ਬੜੀਆਂ ਉਮੀਦਾਂ ਹੁੰਦੀਆਂ ਬੱਚਿਆਂ 'ਤੇ।
ਬਿਲਕੁਲ ਜੀ ਬਿਲਕੁਲ। ਇਹ ਸੋਚਦੇ ਹਾਂ ਚਲੋ ਬੱਚਾ ਕਮਾਈ ਕਰੂਗਾ, ਬਾਹਰ ਜਾਊਗਾ, ਉੱਥੇ ਚਲੋ ਆਪਣੇ ਕੁਛ।
ਸੁਭਾਅ ਕਿੱਦਾਂ ਦਾ ਸੀਗਾ ਬੱਚੇ ਦਾ?
ਹਾਂਜੀ,
ਸੁਭਾਅ ਕਿੱਦਾਂ ਦਾ ਸੀਗਾ?
ਬਹੁਤ ਨਿੱਘਾ ਸੀਗਾ, ਬਹੁਤ ਪ੍ਰੇਮੀ ਸੀ ਬੰਦਾ। ਕਿਸੇ ਨਾਲ ਵੀ ਗੱਲ ਕਰਨੀ ਬੜੇ ਪ੍ਰੇਮ ਨਾਲ, ਪਿਆਰ ਨਾਲ, ਹਾਂਜੀ ਜੀ ਹਜ਼ੂਰੀ। ਬੱਚਿਆਂ ਨੂੰ ਧੀਆ ਪੁੱਤਾ ਕਹਿ ਕੇ ਬੁਲਾਉਂਦਾ ਸੀ।
ਵਿਦੇਸ਼ ਜਾਣ ਤੋਂ ਪਹਿਲਾਂ ਇੱਥੇ ਕੀ ਕੰਮ ਕਰਦੇ ਸੀਗੇ?
ਖੇਤੀਬਾੜੀ ਆਪਣੇ ਇੱਥੇ ਘਰੇ ਉਹ ਰੱਖਿਆ ਦੋ ਤਿੰਨ, ਇਹ ਕੰਮ ਸੀਗਾ, ਪੈਲੀ ਹੈਗੀ ਹੈ।
ਪਰਿਵਾਰ ਨੂੰ ਬੜੀ ਉਮੀਦ ਹੋਊਗੀ ਵੀ ਬੱਚਾ ਬਾਹਰ ਭੇਜਣਾ, ਬੜੇ ਚਾਈਂ ਚਾਈਂ ਤੋਰਿਆ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਪਰਿਵਾਰ ਦੇ ਜਿਹੜੇ ਆਰਥਿਕ ਹਾਲਾਤ ਕਿੱਦਾਂ ਦੇ ਆ?
ਠੀਕ ਹੈ, ਸਰਵਿਸ ਕੀਤੀ ਬਾਈ ਨੇ, ਬਾਕੀ ਆਪਣਾ ਗੁਜ਼ਾਰਾ ਮਾੜਾ ਮਾੜਾ ਚੱਲਦਾ ਸੀਗਾ। ਬੱਚਾ ਜਿੱਦ ਕਰਦਾ ਸੀ, ਕਹਿੰਦਾ ਬਾਹਰ ਜਾਣਾ। ਚਲੋ ਕਿਸ ਤਰ੍ਹਾਂ ਕਰ ਲੈ ਕੇ ਅਤੇ ਅਸੀਂ ਭੇਜਤਾ। ਅਤੇ ਚਲੋ ਸੋਚਿਆ ਸੀ ਵੀ ਬੱਚਾ ਕਮਾਈ ਕਰੂਗਾ ਵਿਦੇਸ਼ ਜਾ ਕੇ ਅਤੇ ਚਲੋ ਅਗਾਂਹ ਸੌਖਾ ਹੋ ਜੂਗਾ। ਦੋ ਬੇਟੀਆਂ ਭਤੀਜੇ ਦੀਆਂ, ਨਿੱਕੇ ਨਿੱਕੇ ਬੱਚੇ, ਉਹ ਮਾਸੂਮ ਬੈਠੇ ਸਾਡੇ ਕੋਲ। ਔਖਾ ਨਾ, ਮਹਿੰਗਾਈ ਬਹੁਤ ਜ਼ਿਆਦਾ ਆ। ਇੰਨੇ ਪੈਸੇ ਲਾ ਕੇ ਭੇਜਿਆ, ਹੁਣ ਤੁਹਾਨੂੰ ਪਤਾ ਬੜਾ ਔਖਾ ਆ। ਵੀ ਜਾਂ ਤਾਂ ਕੁਛ ਟਾਈਮ ਲੱਗਾ ਹੁੰਦਾ, ਕਮਾਈ ਕੀਤੀ ਹੁੰਦੀ ਤਾਂ ਹੁੰਦਾ ਬੱਚੇ ਨੂੰ ਵੀ ਚਲੋ ਵੀ ਕੋਈ ਨਹੀਂ। ਹੁਣ ਔਖਾ ਨਾ, ਬੱਚਾ ਤਾਂ ਇੱਕ ਵਾਰ ਭੇਜਣਾ ਬੜਾ ਔਖਾ ਹੈ।
ਪਰਿਵਾਰ ਨੇ ਮੰਗ ਕੀਤੀ ਹੈ ਕਿ ਬੱਚੇ ਦਾ ਜਿਹੜਾ ਮ੍ਰਿਤਕ ਸਰੀਰ ਆ ਉਹ ਪੰਜਾਬ ਸਰਕਾਰ ਜਿਹੜੀ ਆ ਸਾਡੀ ਮਦਦ ਕਰੇ। ਪਿੰਡ ਵੱਲੋਂ ਤੁਸੀਂ ਕੀ ਮੰਗ ਕਰਦੇ ਆ?
ਇਹੀ ਮੰਗ ਕਰਦੇ ਹਾਂ ਸਾਡੀ ਮਦਦ ਕੀਤੀ ਜਾਵੇ।
ਵੀ ਪਿੰਡ ਮਤਲਬ ਪਰਿਵਾਰ ਦੇ ਜਿਹੜੇ ਆਰਥਿਕ ਹਾਲਾਤ ਆ ਕੋਈ ਚੰਗੇ ਵਧੀਆ ਨਹੀਂ ਗੇ ਅਤੇ ਪੰਜਾਬ ਸਰਕਾਰ ਜਾਂ ਕੋਈ ਜਿਹੜੀਆਂ ਧਾਰਮਿਕ ਜਥੇਬੰਦੀਆਂ ਉਹ ਪਰਿਵਾਰ ਦੀ ਸਹਾਇਤਾ ਕਰੇ।
ਨਹੀਂ। ਹਾਂਜੀ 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 ਹਾਂਜੀ।
ਠੀਕ ਹੈ।
ਮੇਰੇ ਹਾਏ ਮੇਰੇ ਰੱਬਾ ਵੇ।
ਮਾਤਾ ਜੀ, ਕੁਝ ਦਿਨ ਪਹਿਲਾਂ ਤੁਹਾਡਾ ਬੱਚਾ ਜਿਹੜਾ ਵਿਦੇਸ਼ ਗਿਆ ਸੀਗਾ, ਮਗਰੋਂ ਇਹ ਮਨਹੂਸ ਖਬਰ ਤੁਹਾਡੇ ਤਾਈਂ ਪਹੁੰਚ ਜਾਂਦੀ ਹੈ, ਕਿਵੇਂ ਵੇਖਦੇ ਹੋ ਤੁਸੀਂ?
ਹਾਏ ਹਾਏ, ਮਰ ਗਿਆ ਵੀਰਾ, ਅਸੀਂ ਜਿਉਂਦੇ ਹੀ ਮਰ ਗਏ ਹਾਂ। ਸਾਡਾ ਤੋੜ ਗਿਆ ਲੱਕ, ਅਸੀਂ ਜਿਉਂਦੇ ਮਰ ਗਿਆ ਵੇ ਵੀਰਾ ਅਸੀਂ।
ਕਦੋਂ ਚੜ੍ਹਾ ਕੇ ਆਏ ਸੀ, ਕਿ- ਕਿਹੜੀ ਯਾਦ ਹੈ ਕੁਛ ਤੁਹਾਨੂੰ?
ਹਾਏ, ਬਾਰਾਂ ਤਰੀਕ ਨੂੰ ਮੈਂ ਜਲੰਧਰੋਂ ਚੜ੍ਹਾ ਕੇ ਆਏ ਹਾਂ, ਅਸੀਂ ਸਾਰਾ ਟੱਬਰ ਗਏ ਹਾਂ। ਆ ਬੱਸ 'ਤੇ ਚੜ੍ਹਾ ਕੇ ਆਏ ਹਾਂ ਬਾਰਾਂ ਤਰੀਕ ਨੂੰ। ਤੇਰਾਂ ਨੂੰ ਦਿੱਲੀ ਪਹੁੰਚੇ, ਚੌਦਾਂ ਨੂੰ ਕੈਨੇਡਾ ਪਹੁੰਚ ਗਿਆ ਏ।
ਕੈਨੇਡਾ ਪਹੁੰਚ ਕੇ ਫਿਰ ਗੱਲਬਾਤ ਹੋਈ ਤੁਹਾਡੀ?
ਇਹ ਗੱਲਬਾਤ ਹੋਈ ਉੱਥੇ ਗੁਰਪੁਰਬ ਵੀ ਮੀਡੀਆ ਪਾਈਆਂ ਨੂੰ ਜਲੇਬੀਆਂ ਫੜਾਉਂਦੇ ਨੇ, ਵੀਡੀਓ ਪਾਈਆਂ ਕਿ ਚਲ ਪੁੱਤਰ ਮੇਰਾ ਸੇਵਾ ਜਾਂਦੇ ਤੈਨੂੰ ਮਿਲੀ ਹੈ। ਹਰੇ ਨੜੀ ਵਧਾਨੋ ਸਾਨੂੰ ਤੂੰ ਪਿੱਛੇ ਹੀ ਬੰਬ ਮਾਰ ਦੇਣਾ। ਹਾਏ ਹਾਏ ਮੇਰੇ ਰੱਬਾ।
ਤੁਹਾਨੂੰ ਕਿਵੇਂ ਜਾਣਕਾਰੀ ਮਿਲੀ ਹੈ?
ਹਾਏ, ਇਹਦੇ ਪਾਪਾ ਨੂੰ ਫੋਨ ਆਇਆ ਏ।
ਪਰਿਵਾਰ 'ਚ ਕੌਣ ਕੌਣ ਹੈ?
ਹਾਏ ਹਾਏ, ਮੇਰੀ ਬੇਟੀ, ਮੈਂ ਨੂੰਹ ਮੇਰੀ, ਹਾਏ ਮੇਰੀਆਂ ਪੋਤਰੀਆਂ ਨੇ। ਹਾਏ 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 ਰੱਬਾ, ਹਾਏ ਮੇਰਾ ਤੇ ਰਹਿ ਗਿਆ ਧੀਆਂ ਦਾ ਡਾਲਾ। ਹਾਏ ਮੇਰਾ ਤੇ ਇੱਕੋ ਹੀ ਪੁੱਤਰ ਹੀ, ਮੇਰੀ ਉਹਦੇ ਨਾਲ ਹੀ ਦੁਨੀਆ ਵਸਦੀ।
ਸਟੱਡੀ ਬੇਸ 'ਤੇ ਗਏ ਸੀਗੇ?
ਹਾਏ ਨਹੀਂ, ਹਾਏ ਕਰੇਲਾ ਨਹੀਂ ਲਵਾਇਆ ਸੀ, ਪਤਾ ਨਹੀਂ ਕਿਹੜਾ ਲਵਾਇਆ ਸੀ। ਹਾਏ ਹਾਏ ਹਾਏ।
ਕਦੋਂ ਤੁਹਾਡੀ ਆਖਰੀ ਗੱਲਬਾਤ ਹੋਈ ਆ?
ਆਖਰੀ ਗੱਲਬਾਤ ਮੇਰੀ ਇਹਨੇ ਸਿਮ ਜਿੱਦਣ ਲਈ ਨਵੀਂ ਜਾ ਕੇ, ਉੱਦਣ ਮੇਰੇ ਨਾਲ ਗੱਲਬਾਤ ਕੀਤੀ ਸੋਲਾਂ ਤਰੀਕ ਦੀ ਰਾਤ ਨੂੰ। ਉਦੋਂ ਹੀ ਸਿਮ ਲੈ ਕੇ ਸਾਰਿਆਂ ਟੱਬਰ ਨਾਲ ਗੱਲ ਕੀਤੀ ਏ, ਥੋੜ੍ਹੀ ਥੋੜ੍ਹੀ ਕੀਤੀ। ਕਹਿੰਦਾ ਮੰਮੀ ਇੱਧਰ ਜਿਹੜੀ ਦੂਜੀ ਸਿਮ ਤੇ ਵਾਈਫਾਈ ਲੈਣਾ ਪੈਂਦਾ ਏ, ਮੈਂ ਸਿਮ ਹੀ ਇੱਧਰੋਂ ਲੈ ਲੈਂਦਾ ਵਾ। ਲੈ ਲੈ। ਘੜੀ ਮੁੜੀ ਮੈਂ ਗੱਲਾਂ ਕਰਨੀਆਂ ਪੈਂਦੀਆਂ ਨੇ, ਹਾਲ ਚਾਲ ਪੁੱਛਣਾ ਪੈਂਦਾ ਏ। ਹਾਏ ਵੱਡਾ ਮੇਰਾ ਪੁੱਤਰ ਹੀ, ਉਹ ਤੋਂ ਛੋਟੀ ਮੇਰੀ ਧੀ ਏ। ਹਾਏ ਮੇਰੀ ਤੇ ਭੋਲੀ ਨੂੰਹ ਨੂੰ ਵੱਟੇ ਲੱਗੇ ਨੇ।
ਇਕਲੌਤਾ ਪੁੱਤਰ ਸੀ, ਬੜੀਆਂ ਉਮੀਦਾਂ ਹੋਣਗੀਆਂ ਉਹਨਾਂ 'ਤੇ।
ਹਾਏ ਬੜੀਆਂ ਕੱਲੀ ਤੇ ਵੀਰਾ ਉਮੀਦਾਂ ਨਾਲ ਹੀ ਦੇ ਨੇ। ਹਾਂ, ਉਮੀਦਾਂ ਨਾਲ ਹੀ ਵੀਰਾ ਕੱਲੀ ਦੇ ਨੇ, ਉਮੀਦਾਂ ਨਾਲ ਹੀ ਘੱਲੀ ਦੇ ਨੇ, ਉਮੀਦਾਂ ਨਾਲ ਹੀ ਘੱਲੀ ਦੇ ਨੇ। ਇਸੇ ਕਰਕੇ ਵੀ ਹੁਣ ਆਪੋ ਆਪਣੇ ਖਰਚੇ ਚੁੱਕਣਗੇ। ਇਹਨਾਂ ਨਹੀਂ ਪਤਾ ਮੇਰੇ ਸਿਰ ਹੋਰ ਮੈਨੂੰ ਸਿਰ ਮੇਰੇ ਢਾਣ ਨੇ, ਮੇਰੇ ਸਿਰ ਭਾਰੀਆਂ ਪੰਡਾਂ ਪਾ ਗਏ। ਹਾਏ ਹਾਏ ਮੇਰੇ ਰੱਬਾ।
ਹਾਂਜੀ ਸਰ, ਜਿਹੜੀ ਵਿਦੇਸ਼ ਵਿੱਚ ਬੱਚੇ ਦੀ ਮੌਤ ਹੋਈ, ਤੁਹਾਡੇ ਕੀ ਲੱਗਦੇ ਸੀਗੇ?
ਮੇਰਾ ਬੇਟਾ ਜੀ।
ਕਦੋਂ ਗਏ ਸੀਗੇ ਵਿਦੇਸ਼?
ਇਹਨਾਂ ਦੀ ਇੱਥੋਂ ਨਵੀਂ ਦਿੱਲੀ ਤੋਂ ਤੇਰ੍ਹਾਂ ਤਰੀਕ ਨੂੰ ਫਲਾਈਟ ਸੀ, ਤੇਰ੍ਹਾਂ ਜੁਲਾਈ ਨੂੰ, ਔਰ ਇਹ ਚੌਦਾਂ ਤਰੀਕ ਨੂੰ ਉੱਥੇ ਪਹੁੰਚੇ ਸਵੇਰੇ। ਦੋ ਤਿੰਨ ਦਿਨ ਦੇ ਬਾਅਦ ਸਤਾਰਾਂ ਤਰੀਕ ਨੂੰ ਮੈਨੂੰ ਉੱਥੋਂ ਫੋਨ ਆ ਜਾਂਦਾ ਕਿ ਉਹਨਾਂ ਦੀ ਅਚਾਨਕ ਉਹਨਾਂ ਨੂੰ ਅਟੈਕ ਆ ਗਿਆ, ਜਿਹਦੀ ਵਜ੍ਹਾ
ਨਹੀਂ, ਕਿੰਨੇ ਮਹੀਨੇ ਹੋ ਗਏ ਸੀ ਉਹਨਾਂ ਨੂੰ ਵਿਦੇਸ਼ ਵਿੱਚ?
ਨਾਲ ਮਹੀਨੇ ਨਹੀਂ ਜੀ, ਇਸੇ ਜੁਲਾਈ ਤੇਰ੍ਹਾਂ ਨੂੰ ਗਏ ਜੀ।
ਕੁਝ ਕੁਝ ਦਿਨ ਹੀ ਹੋਏ ਆ ਜੀ।
ਕੁਝ ਦਿਨ ਹੀ।
ਅੱਛਾ,
ਤੇਰ੍ਹਾਂ ਤਰੀਕ ਨੂੰ ਫਲਾਈਟ ਸੀਗੀ, ਸਤਾਰਾਂ ਤਰੀਕ ਨੂੰ ਹਾਦਸਾ ਹੋ ਗਿਆ ਜੀ।
ਕਿਵੇਂ ਘਟਨਾ ਵਾਪਰੀ ਹੈ?
ਘਟਨਾ ਦਾ ਇਹ ਸੀ, ਹੁਣ ਇੱਥੇ ਬੈਠੇ ਹਾਂ ਵਿਦੇਸ਼ ਦੇ ਵਿੱਚ, ਜਿਸ ਤਰ੍ਹਾਂ ਉਹ ਉਹਨਾਂ ਦੇ ਦੱਸਣ ਮੁਤਾਬਕ ਇਹ ਹੈ ਕਿ ਜਿਹੜੇ ਮੁੰਡੇ ਕੋਲ, ਦੋਸਤ ਕੋਲ ਗਿਆ ਇਹ, ਇੱਕ ਰੂਮ ਦੇ ਵਿੱਚ ਹੀ ਦੋਵੇਂ ਰਹਿੰਦੇ ਸੀਗੇ। ਉਹ ਮੁੰਡਾ ਕੰਮ ਕਿਤੇ ਚਲ ਗਿਆ, ਇਹ ਘਰ ਸੀਗਾ। ਜਦੋਂ ਘਰੋਂ ਸ਼ਾਮ ਨੂੰ ਵਾਪਸ ਆਇਆ ਡਿਊਟੀ ਕਰਕੇ, ਔਰ ਆ ਕੇ ਉਹਨੇ ਇਹਨੂੰ ਆਵਾਜ਼ ਮਾਰੀ ਕਿ ਇਹਦਾ ਨਾਮ ਵਰਿੰਦਰ ਸਿੰਘ ਹੈ, ਕਿ ਵਰਿੰਦਰ ਚਾਹ ਬਣਾਓ। ਇਹਨੇ ਕੋਈ ਆਵਾਜ਼ ਨਹੀਂ ਦਿੱਤੀ। ਦੁਬਾਰਾ ਫੇਰ ਉਹਨੇ ਆਵਾਜ਼ ਮਾਰੀ, ਜਦੋਂ ਕੋਈ ਆਵਾਜ਼ ਨਹੀਂ ਆਈ ਤਾਂ ਉਹਨੇ ਫਿਰ ਐਂਬੂਲੈਂਸ ਬੁਲਾਈ। ਐਂਬੂਲੈਂਸ ਆਈ, ਉਹਨਾਂ ਨੇ ਚੈੱਕਅਪ ਕੀਤਾ, ਡਾਕਟਰ ਨਾਲ ਸੀਗੇ ਉਹਨਾਂ ਦੇ। ਉਹਨੂੰ ਚੈੱਕ ਕਰਨ ਤੋਂ ਬਾਅਦ 'ਚ ਪਾਇਆ ਕਿ ਮਿੱਤਰ ਕੇ ਬੰਦਾ ਖਤਮ ਹੋ ਚੁੱਕਾ ਹੈ।
ਪਰਿਵਾਰ ਨੂੰ ਫਿਰ ਕਿੱਦਾਂ ਪਤਾ ਲੱਗਦਾ?
ਜਿਹੜਾ ਮੁੰਡਾ ਇਹਦਾ ਦੋਸਤ ਸੀਗਾ, ਜਿਹਦੇ ਕੋਲ ਰਹਿ ਰਿਹਾ ਸੀ, ਉਹ ਬੰਦੇ ਨੇ ਮੈਨੂੰ ਉਸੇ ਵੇਲੇ ਜਿਸ ਤਰ੍ਹਾਂ ਹੀ ਇਹ ਘਟਨਾ ਹੁੰਦੀ ਉਹਨੇ ਮੈਨੂੰ ਫੋਨ ਕੀਤਾ ਕਿ ਆਹ ਹਾਦਸਾ ਹੋ ਗਿਆ ਇੱਥੇ।
ਅਤੇ ਤੁਹਾਡਾ ਕੋਈ ਰਿਸ਼ਤੇਦਾਰ ਅੰਗੀ ਸੰਗੀ ਤੁਹਾਡਾ ਬੱਚੇ ਦੇ ਨੇੜੇ ਹੈਗਾ ਕੋਈ?
ਉੱਥੇ ਮੇਰਾ ਕੋਈ ਰਿਸ਼ਤੇਦਾਰ ਲਾਗੇ ਹੈ ਨਹੀਂ ਗਾ। ਇਹ ਮੇਰੇ ਬੇਟੇ ਦਾ ਹੀ ਥੋੜ੍ਹਾ ਦੋਸਤ ਸੀਗਾ ਪਹਿਲਾਂ ਅਤੇ ਇਹਦੀ ਜਾਣ ਪਛਾਣ ਸੀਗੀ, ਜਲੰਧਰ ਜ਼ਿਲ੍ਹੇ ਦਾ ਬੰਦਾ ਉਹ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਹੀ ਬੱਚੇ, ਇੱਕ ਬੇਟੀ ਇੱਕ ਬੇਟਾ ਮੇਰਾ, ਵੱਡਾ ਬੇਟਾ ਹੈ।
ਕਿੰਨੀ ਕੁ ਉਮਰ ਸੀ ਇਹਦੇ ਬੱਚੇ?
ਲਗਭਗ ਥਰਟੀ ਥ੍ਰੀ ਇਅਰਸ।
ਅਤੇ ਆਖਰੀ ਕਦੋਂ ਗੱਲਬਾਤ ਹੋਈ ਤੁਹਾਡੇ ਨਾਲ?
ਉਸੇ ਦਿਨ ਰਾਤ ਨੂੰ, ਜਿੱਦਾਂ ਜਿਸ ਦਿਨ ਸਤਾਰਾਂ ਤਰੀਕ ਨੂੰ ਮੈਨੂੰ ਸਵੇਰੇ ਫੋਨ ਆਇਆ, ਸੋਲਾਂ ਤਰੀਕ ਨੂੰ ਰਾਤ ਨੂੰ ਘੰਟਾ ਅੱਧਾ ਘੰਟਾ ਸਾਡੇ ਨਾਲ ਗੱਲਾਂ ਕਰਦਾ ਰਿਹਾ। ਸਾਰੀ ਇਨਫੋਰਮੇਸ਼ਨ ਜੋ ਵੀ ਹੈ ਉੱਥੇ ਗੁਰੂ ਦਾ ਗੁਰਦੁਆਰਾ ਸਾਹਿਬ ਉੱਥੇ ਸੇਵਾ ਕਰਦੇ, ਉਹ ਸਾਰਾ ਉਹਨੇ ਜੋ ਵੀ ਹੈਗਾ ਸਾਡੇ ਨਾਲ ਸ਼ੇਅਰ ਕਰਦਾ ਰਿਹਾ ਕਿ ਬਹੁਤ ਵਧੀਆ ਮਾਹੌਲ ਹੈ ਇੱਥੇ, ਤੁਸੀਂ ਫਿਕਰ ਨਾ ਕਰੋ। ਜਦੋਂ ਰਾਤ ਪੈ ਗਈ, ਦਿਨ ਚੜ੍ਹਿਆ ਅਤੇ ਆਹ ਖਬਰ ਮਿਲ ਗਈ ਸਾਨੂੰ।
ਭਵਿੱਖ ਨੂੰ ਲੈ ਕੇ ਕੀ ਸੋਚਦੇ ਸੀਗੇ ਆਪਣੇ?
ਹਾਂਜੀ,
ਭਵਿੱਖ ਨੂੰ ਲੈ ਕੇ ਕੀ ਹੈਗੀਆਂ ਉਹਦੀਆਂ ਯੋਜਨਾਵਾਂ ਹੈਗੀਆਂ?
ਭਵਿੱਖ ਨੂੰ ਅਸੀਂ ਹੁਣ ਇਹੀ ਚਾਹੁੰਦੇ ਹਾਂ ਕਿ ਮਦਦ ਕਰੇ, ਕਿਉਂਕਿ ਇੱਕ ਤਾਂ ਜਾਣ ਵੇਲੇ ਬੱਚੇ ਨੂੰ ਜਦੋਂ ਆਪਾਂ ਭੇਜਦੇ ਹਾਂ ਉਦੋਂ ਬਹੁਤ ਜ਼ਿਆਦਾ ਖਰਚਾ ਆ ਰਿਹਾ, ਔਰ ਜਦੋਂ ਕੋਈ ਇੱਦਾਂ ਦਾ ਹਾਦਸਾ ਹੋ ਜਾਂਦਾ ਕਿ ਗੌਰਮੈਂਟਾਂ ਨੂੰ ਕੋਈ ਚਾਹੀਦਾ ਕਿ ਕੁਛ ਨਾ ਕੁਛ ਹੈਲਪ ਕਰਨ ਕਿਸੇ ਚੀਜ਼ ਦੀ ਬਦਲੇ। ਜਿੰਨੇ ਪੈਸੇ ਜਾਣ ਲੱਗਿਆ ਲੱਗਣ ਡੇ, ਉਨੇ ਪੈਸੇ ਡੈੱਡ ਬੋਡੀ ਨੂੰ ਲਾਉਣ।
ਹੁਣ ਤੁਸੀਂ ਆਪਣੇ ਬੱਚੇ ਦਾ ਜਿਹੜਾ ਮ੍ਰਿਤਕ ਸਰੀਰ ਆ ਇੱਥੇ ਭਾਰਤ ਲਿਆ ਰਹੇ ਹੋ?
ਸਾਡੀ ਇਹੋ ਚੋਇਸ ਹੈ ਜੀ, ਸਾਡਾ ਇੱਥੇ ਸਰੀਰ ਉਹਦਾ ਭਾਰਤ ਆਵੇ ਅਤੇ ਇੱਥੇ ਹੀ ਹੁਣ ਆਪਣੇ ਹੱਥਾਂ ਨਾਲ ਸਸਕਾਰ ਕਰੀਏ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਕਿ ਹੈਲਪ ਕਰਨ ਇਸ ਚੀਜ਼ ਦੇ ਵਿੱਚ, ਜੋ ਵੀ ਕਾਨੂੰਨੀ ਸਹਾਇਤਾ ਨੇ ਉਹ ਸਾਡੇ ਨਾਲ।
ਸਰਕਾਰ ਮਦਦ ਕਰੇ, ਮੇਰੇ ਪੁੱਤਰ ਘਰ ਲਿਆ ਦੇ।